ਨਾਨਕ ਨੂੰ ਆਵਾਜ਼ ਮਾਰੀ ਤੇ ਗੁਰੂ ਨਾਨਕ ਨੇ ਬਾਂਹ ਦੇ ਕੇ ਪਾਰ ਕਰ ਛੱਡਿਆ। ਭਰੋਸਾ ਹੋਣਾ ਚਾਹੀਦਾ ਨਾ। ਭਗਤ ਨਾਮਦੇਵ ਜੀ ਦਾ ਵੀ ਸ਼ਬਦ ਆਉਂਦਾ ਬਾਣੀ ਦੇ, ਲੋਭ ਲਹਿਰ ਅਤਿ ਨੀਝਰ ਬਾਜੈ ਕਾਇਆ ਡੂਬੇ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਕਹਿੰਦੇ ਹੇ ਮੇਰੇ ਪ੍ਰਮਾਤਮਾ, ਮੈਂ ਡੁੱਬਦਾ ਪਿਆ, ਮੈਨੂੰ ਤਾਰ ਲੈ। ਨਾਮਦੇਵ ਨੇ ਯਾਦ ਕੀਤਾ, ਮਰੇ ਨੇ ਤਾਰ ਦਿੱਤਾ। ਉਹਨੇ ਕਿਹਾ ਤੈਨੂੰ ਇੱਕ ਭਰੋਸ ਇੱਕ ਤੇ ਭਰੋਸਾ ਨਹੀਂ, ਰਾਮ ਨੂੰ ਆਵਾਜ਼ ਮਾਰੀ, ਉਹ ਚੱਲਿਆ ਸੀ, ਤੂੰ ਫਿਰ ਕ੍ਰਿਸ਼ਨ ਨੂੰ ਲੱਗ ਗਿਆ ਯਾਦ ਕਰਨ। ਫਿਰ ਉਹ ਚੱਲੇ ਸਨ ਪਾਰ ਕਰਨ ਲਈ, ਫਿਰ ਤੈਨੂੰ ਉਹ ਤੇ ਵੀ ਭਰੋਸਾ ਨਹੀਂ ਰਿਹਾ। ਤੈਨੂੰ ਇੱਕ ਤੇ ਭਰੋਸਾ ਨਹੀਂ ਰਿਹਾ, ਤੂੰ ਤਾਂ ਡੁੱਬਿਆ। ਹੁਣ ਗੱਲ ਸਮਝ ਵਿੱਚ ਆ ਗਈ ਏ ਵੀ ਇੱਕ ਤੇ ਭਰੋਸਾ ਹੁੰਦਾ, ਜੇ ਉਹ ਪਾਰ ਹੋ ਗਏ ਨੇ ਤੇ ਤੂੰ ਵੀ ਪਾਰ ਹੋ ਜਾਂਦਾ, ਤੈਨੂੰ ਇੱਕ ਤੇ ਵਿਸ਼ਵਾਸ ਨਹੀਂ ਰਿਹਾ। ਇਹੀ ਗੱਲ ਫਿਰ ਆਪਾਂ ਜਿਹੜਾ ਬਚਨ ਲਿਆ ਨਾ, ਇਹੀ ਬਚਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਸਭ ਜੱਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ, ਹੋਰ ਕੋਈ ਦਾਤਾ।